ਉੱਥੇ ਇਹਦੇ ਫਲਾਵਰ ਸ਼ੋਅ ਜਿਹੜੇ ਆ ਅਰੇਂਜ ਕੀਤੇ ਜਾਂਦੇ ਆ, ਜਦੋਂ ਇਹਦਾ ਖਿੜਨ ਦਾ ਟਾਈਮ ਹੁੰਦਾ ਵਿੰਟਰਸ ਦੇ ਵਿੱਚ। ਤੇ ਉੱਥੇ ਜਾਂਦੇ ਸੀਗੇ, ਦੇਖਦੇ ਸੀਗੇ, ਤੇ ਫਿਰ ਇੰਨੀ ਸੋਹਣੀ ਪੇਸ਼ਕਾਰੀ ਇਹਨਾਂ ਫੁੱਲਾਂ ਦੀ ਕੀਤੀ ਜਾਂਦੀ ਸੀ। ਉੱਥੋਂ ਫਿਰ ਇਹ ਕਲੈਕਸ਼ਨ ਸ਼ੁਰੂ ਕੀਤੀ, ਹੌਲੀ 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 ਸਿੱਖਿਆ। 2005 ਤੋਂ ਲੈ ਕੇ ਹੁਣ ਤੱਕ ਇਹ ਮਤਲਬ ਵੀ ਸਫ਼ਰ ਜਾਰੀ ਹੈ। ਪਟਿਆਲਾ ਕੰਪੀਟੀਸ਼ਨ ਹੁੰਦਾ ਹੈ, ਚੰਡੀਗੜ੍ਹ ਟੈਰੇਸ ਗਾਰਡਨ 'ਚ ਕੰਪੀਟੀਸ਼ਨ ਹੁੰਦਾ, ਉੱਥੇ ਇਹ flowers ਲੈ ਕੇ ਵੀ ਜਾਈਦੇ ਆ ਤੇ ਪ੍ਰਾਈਜ਼ਸ ਜਿੱਤ ਕੇ ਆਈਦੇ ਆ।
ਤੁਸੀਂ ਜਿਵੇਂ ਹੁਣ ਥੋੜ੍ਹਾ ਜਿਹਾ ਜਿਵੇਂ ਇਹਨੂੰ ਹੌਬੀ ਲੈ ਕੇ ਚੱਲ ਰਹੇ ਹੋ, ਤੇ ਉਸ ਤਰੀਕੇ ਨਾਲ ਜੇ ਕਿਸੇ ਨੇ ਇਹਨੂੰ ਐਜ਼ ਅ ਪ੍ਰੋਫੈਸ਼ਨ ਲੈ ਕੇ ਚੱਲਣਾ ਹੋਵੇ ਤਾਂ ਉਹਦੇ ਵਾਸਤੇ ਕਿੰਨਾ ਕੁ ਵਧੀਆ ਇਹ ਜਿਹੜਾ ਆਕੂਪੇਸ਼ਨ ਹੈ ਇੱਕ?
ਅਗਰ ਕੋਈ ਵੀ ਬੰਦਾ, ਆਪਾਂ ਜਨਰਲ ਗੱਲ ਕਰਦੇ ਹਾਂ, ਆਪਦੇ ਸ਼ੌਂਕ ਨੂੰ ਹੀ ਆਪਦਾ ਕਿੱਤਾ ਬਣਾਊਗਾ ਤਾਂ ਉਹਦੇ ਵਿੱਚ ਉਹ ਸਕਸੈਸ ਜਿਹੜੀ ਆ ਉਹਨੂੰ ਜ਼ਿਆਦਾ ਮਿਲਦੀ ਹੈ। ਸਾਡੇ ਕੋਲੇ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਆ, ਜਿਹੜੇ ਕਿ ਫੁੱਲਾਂ ਦੀ ਖੇਤੀ ਨੂੰ ਖਾਸ ਕਰਕੇ ਪ੍ਰੋਤਸਾਹਿਤ ਕਰਨ ਦਾ ਜਿਹੜਾ ਉਹ ਯਤਨ ਕਰ ਰਹੀ ਹੈ।
ਸਰ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ, ਤੁਸੀਂ ਬਾਈ ਪ੍ਰੋਫੈਸ਼ਨ ਟੀਚਰ ਹੋ ਤੇ ਇਸ ਚੀਜ਼ ਦੀ ਹੌਬੀ ਕਿੱਦਾਂ ਪੈਦਾ ਹੋਈ ਤੁਹਾਡੀ?
ਹਾਂਜੀ, ਇੱਕ ਵਾਰ ਫੇਰ ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਦੱਸਦਾ, ਅਸਲ 'ਚ ਜੋ ਮੈਂ ਉਗਾਉਂਦਾ ਆ ਉਹ ਫੁੱਲ, ਫੁੱਲਾਂ ਦੀ ਕਿਸਮ ਤੁਹਾਨੂੰ ਦੱਸ ਦਵਾਂ, ਉਹ ਗੁਲਦੌਦੀ ਦੇ ਫੁੱਲ ਨੇ, ਕ੍ਰਿਸੈਂਥੀਮਮ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ। ਕ੍ਰਿਸੈਂਥੀਮਮ ਦੇ ਵਿੱਚ ਅਨੇਕਾਂ ਹੀ ਸਾਨੂੰ ਰੰਗ ਵੇਖਣ ਨੂੰ ਮਿਲਦੇ ਆ, ਅਨੇਕਾਂ ਹੀ ਕਿਸਮਾਂ ਵੇਖਣ ਨੂੰ ਮਿਲਦੀਆਂ ਨੇ, ਅਨੇਕਾਂ ਹੀ ਉਹਨਾਂ ਫੁੱਲਾਂ ਦੇ ਜਿਹੜੇ ਆਕਾਰ ਵੇਖਣ ਨੂੰ ਮਿਲਦੇ ਆ। ਜਿਵੇਂ ਇੱਕ ਬਟਨ ਦੇ ਸਾਈਜ਼ ਤੋਂ ਲੈ ਕੇ ਇੱਕ 22-23 ਇੰਚ ਘੇਰੇ ਦਾ ਫੁੱਲ ਸਾਨੂੰ ਜਿਹੜਾ ਆ ਉਹ ਵੇਖਣ ਨੂੰ ਮਿਲਦਾ। ਠੀਕ ਹੈ ਜੀ। ਇਹਦਾ ਜਿਹੜਾ ਖਿੜਨ ਦਾ ਸਮਾਂ ਉਹ ਨਵੰਬਰ ਤੇ ਦਸੰਬਰ ਦੇ ਵਿੱਚ ਹੈ, ਤੇ ਲਗਾਉਣ ਦਾ ਸਮਾਂ ਇਹਦਾ ਜਿਹੜਾ ਕਟਿੰਗਸ ਲੱਗਦੀਆਂ ਨੇ ਉਹ ਜੁਲਾਈ ਤੇ ਅਗਸਤ ਦੇ ਵਿੱਚ ਲੱਗਦੀਆਂ ਨੇ। ਤੁਸੀਂ ਪੁੱਛਿਆ ਵੀ ਕਿੱਥੋਂ ਤੁਹਾਨੂੰ ਸ਼ੌਂਕ ਪੈਦਾ ਹੋਇਆ। ਸ਼ੌਂਕ ਪੈਦਾ ਕਰਨ ਦੀ ਜਿਹੜੀ ਗੱਲ ਹੈ ਮਨ 'ਚ ਹੋਣ ਦੀ, ਇਹ ਹੈ ਵੀ ਚੰਡੀਗੜ੍ਹ, ਪਟਿਆਲੇ ਜਾਂ ਕਲਕੱਤੇ ਜਾਂ ਦਿੱਲੀ, ਉੱਥੇ ਲਖਨਊ ਈਵਨ, ਉੱਥੇ ਇਹਦੇ ਫਲਾਵਰ ਸ਼ੋਅ ਜਿਹੜੇ ਆ ਅਰੇਂਜ ਕੀਤੇ ਜਾਂਦੇ ਆ ਜਦੋਂ ਇਹਦਾ ਖਿੜਨ ਦਾ ਟਾਈਮ ਹੁੰਦਾ ਵਿੰਟਰਸ ਦੇ ਵਿੱਚ। ਤੇ ਉੱਥੇ ਜਾਂਦੇ ਸੀਗੇ, ਦੇਖਦੇ ਸੀਗੇ, ਤੇ ਫਿਰ ਇੰਨੀ ਸੋਹਣੀ ਪੇਸ਼ਕਾਰੀ ਇਹਨਾਂ ਫੁੱਲਾਂ ਦੀ ਕੀਤੀ ਜਾਂਦੀ ਸੀ ਕਿ ਜੀ ਕਰਦਾ ਸੀ ਵੀ ਸਾਡੇ ਘਰਾਂ ਤੇ, ਸਾਡੀਆਂ ਛੱਤਾਂ ਤੇ, ਸਾਡੇ ਜਿਹੜੀਆਂ ਲੌਨਸ ਦੇ ਵਿੱਚ ਅਜਿਹੇ ਫੁੱਲ ਖਿੜਨ। ਉੱਥੋਂ ਫਿਰ ਇਹ ਕਲੈਕਸ਼ਨ ਸ਼ੁਰੂ ਕੀਤੀ, ਹੌਲੀ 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 ਸਿੱਖਿਆ। 2005 ਤੋਂ ਲੈ ਕੇ ਹੁਣ ਤੱਕ ਇਹ ਮਤਲਬ ਵੀ ਸਫ਼ਰ ਜਾਰੀ ਹੈ, ਤੇ ਹਰ ਸਾਲ ਨਵਾਂ ਕਰਦੇ ਹਾਂ, ਨਵਾਂ ਸਿੱਖਦੇ ਹਾਂ, ਨਵੇਂ ਰੰਗ ਐਡ ਕਰਦੇ ਹਾਂ, ਤੇ ਕੋਈ ਨਾ ਕੋਈ ਘਾਟ ਇਹ ਲੱਗਦੀ ਰਹਿੰਦੀ ਹੈ ਵੀ ਅਗਲੇ ਸਾਲ ਇਹਨੂੰ ਇੰਪਰੂਵ ਕਰਾਂਗੇ, ਅਗਲੇ ਸਾਲ ਇਹਨੂੰ ਇੰਪਰੂਵ ਕਰਾਂਗੇ। ਫਿਰ PAU ਜੋ ਲੁਧਿਆਣਾ ਹੈ ਉਹ ਕੰਪੀਟੀਸ਼ਨ ਕਰਾਉਂਦੀ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਕੰਪੀਟੀਸ਼ਨ ਹੁੰਦਾ ਹੈ, ਚੰਡੀਗੜ੍ਹ ਟੈਰੇਸ ਗਾਰਡਨ 'ਚ ਕੰਪੀਟੀਸ਼ਨ ਹੁੰਦਾ, ਉੱਥੇ ਇਹ flowers ਲੈ ਕੇ ਵੀ ਜਾਈਦੇ ਆ ਤੇ ਪ੍ਰਾਈਜ਼ਸ ਜਿੱਤ ਕੇ ਆਈਦੇ ਆ। ਤੇ ਇਸੇ ਕਰਕੇ ਸ਼ੌਂਕ ਜਿਹੜਾ ਹੋਰਾਂ ਲੋਕਾਂ ਨੂੰ ਲੱਗੇ, ਲੋਕ ਆਪਣੇ ਘਰਾਂ ਨੂੰ ਵੰਨ ਸੁਵੰਨਤਾ ਰੰਗਾਂ ਦੇ ਨਾਲ ਜਿਹੜਾ ਆ ਉਹ ਹਾਰ ਸ਼ਿੰਗਾਰ ਉਹਨਾਂ ਦਾ ਕਰਨ ਤੇ ਇਹ ਰੁਚੀਆਂ ਡਿਵੈਲਪ ਕਰਨ, ਇਸੇ ਕਰਕੇ ਇਹ ਸਫ਼ਰ ਜਾਰੀ ਹੈ।
ਤੁਸੀਂ ਜਿਵੇਂ ਹੁਣ ਥੋੜ੍ਹਾ ਜਿਹਾ ਜਿਵੇਂ ਇਹਨੂੰ ਹੌਬੀ ਲੈ ਕੇ ਚੱਲ ਰਹੇ ਹੋ, ਤੇ ਉਸ ਤਰੀਕੇ ਨਾਲ ਜੇ ਕਿਸੇ ਨੇ ਇਹਨੂੰ ਐਜ਼ ਅ ਪ੍ਰੋਫੈਸ਼ਨ ਲੈ ਕੇ ਚੱਲਣਾ ਹੋਵੇ ਤਾਂ ਉਹਦੇ ਵਾਸਤੇ ਕਿੰਨਾ ਕੁ ਵਧੀਆ ਇਹ ਜਿਹੜਾ ਆਕੂਪੇਸ਼ਨ ਹੈ ਇੱਕ?
ਬੜੀ ਵਧੀਆ ਤੁਹਾਡੀ ਹੈ ਜੀ ਗੱਲ ਤੁਸੀਂ ਪੁੱਛੀ ਹੈ ਵੀ ਹੌਬੀ ਮੈਂ ਲੈ ਕੇ ਚੱਲ ਰਿਹਾ। ਜੇਕਰ ਕੋਈ ਵੀ ਬੰਦਾ, ਆਪਾਂ ਜਨਰਲ ਗੱਲ ਕਰਦੇ ਹਾਂ, ਆਪਦੇ ਸ਼ੌਂਕ ਨੂੰ ਹੀ ਆਪਦਾ ਕਿੱਤਾ ਬਣਾਊਗਾ ਤਾਂ ਉਹਦੇ ਵਿੱਚ ਉਹ ਸਕਸੈਸ ਜਿਹੜੀ ਆ ਉਹਨੂੰ ਜ਼ਿਆਦਾ ਮਿਲਦੀ ਹੈ, ਕਿਉਂਕਿ ਉਹ ਸ਼ੌਂਕ ਨੂੰ ਪੂਰਾ ਕਰਨ ਲੱਗਿਆ ਬੰਦੇ ਨੂੰ ਖੁਸ਼ੀ ਹੁੰਦੀ ਹੈ ਕਿ ਆਪਦੀ ਚਾਹਤ ਦੇ ਨਾਲ ਉਹ ਕੰਮ ਕਰ ਰਿਹਾ। ਸਾਡੇ ਕੋਲੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਆ, ਜਿਹੜੇ ਕਿ ਫੁੱਲਾਂ ਦੀ ਖੇਤੀ ਨੂੰ ਖਾਸ ਕਰਕੇ ਪ੍ਰੋਤਸਾਹਿਤ ਕਰਨ ਦਾ ਜਿਹੜਾ ਉਹ ਯਤਨ ਕਰ ਰਹੀ ਹੈ। ਉਹਦੇ ਵਿੱਚ ਕੀ ਆ, ਉਹ ਉਗਾਉਂਦੇ ਆ ਕਿ ਤੁਸੀਂ ਇਹਦੀ ਕਲਟੀਵੇਸ਼ਨ ਜਿਹੜੀ ਖੇਤਾਂ ਵਿੱਚ ਹੀ ਕਰੋ। ਕੱਟ flowers ਦੀ ਬੜੀ ਡਿਮਾਂਡ ਹੈ, ਠੀਕ ਆ। ਵਿਆਹਾਂ ਦਾ ਸੀਜ਼ਨ ਹੋ ਗਿਆ ਜਾਂ ਤਿਉਹਾਰਾਂ ਦਾ ਸੀਜ਼ਨ ਹੋ ਗਿਆ, ਉਹਦੇ ਵਿੱਚ ਗੁਲਦੌਦੀ ਦੇ ਖਾਸ ਕਰਕੇ ਫੁੱਲਾਂ ਦੀ ਮੰਗ ਰਹਿੰਦੀ ਆ। ਇਹਦੀਆਂ ਕੱਟ ਸਟੈਮਸ ਨੇ ਜਿਹੜੀਆਂ, ਤੇ ਉਹ ਡੈਕੋਰੇਸ਼ਨ ਦੇ ਲਈ ਤਿਉਹਾਰਾਂ ਦੇ ਵਿੱਚ, ਵਿਆਹਾਂ ਦੇ ਸੀਜ਼ਨ ਵਿੱਚ ਜਾਂ ਹੋਰ ਸ਼ੁਭ ਕੰਮਾਂ ਦੇ ਉੱਤੇ ਵਰਤੀਆਂ ਜਾਂਦੀਆਂ ਨੇ ਤੇ ਉਹ ਬੜੀਆਂ ਮਹਿੰਗੀਆਂ ਵਿਕਦੀਆਂ ਨੇ। ਪੰਜਾਬ ਦੇ ਵਿੱਚ ਕਈ ਇਲਾਕੇ ਅਸੀਂ ਵਿਜ਼ਿਟ ਕੀਤੇ ਆ ਜਿੱਥੇ ਗੁਲਦੌਦੀ ਦੇ ਖਾਸ ਕਰਕੇ ਫੁੱਲ, ਗੇਂਦਾ ਹੋ ਗਿਆ, ਗੁਲਾਬ ਹੋ ਗਿਆ ਜਾਂ ਗਲੈਡੋਲਸ ਹੋ ਗਿਆ, ਕਾਰਨੇਸ਼ਨ ਹੋ ਗਿਆ, ਇਹ ਤਾਂ ਉਗਾਏ ਜਾਂਦੇ ਹੀ ਨੇ। ਹੁਣ ਗੁਲਦੌਦੀ ਦਾ ਰੁਝਾਨ ਵੀ ਬੜਾ ਜਿਹੜਾ ਆ ਉਹ ਪ੍ਰਚਲਿਤ ਹੈ ਕਿ ਉਹ ਜਿਹੜੇ ਆ ਉਗਾ ਕੇ ਲੋਕ ਆਪਦਾ ਜਿਹੜਾ ਆ ਕਾਰੋਬਾਰ ਵੀ ਕਰਦੇ ਆ ਤੇ ਨਾਲੇ ਆਪਦਾ ਖੇਤ ਉਹਨਾਂ ਦੇ ਸੋਹਣੇ ਬਣੇ ਰਹਿੰਦੇ ਆ।